ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਇਸ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤਰੀਕ ਹੈਗੀ ਹੈ 2 ਅਕਤੂਬਰ 2025 ਤੇ ਮੈਂ ਇਸ ਟਾਈਮ ਖੜਾ ਹੈਗਾ ਪਿੰਡ ਕਰਸ਼ੀ, ਜ਼ਿਲ੍ਹਾ ਚਮੋਲੀ ਤੇ ਜੋਸ਼ੀਮਠ ਦੇ ਨੇੜੇ ਜੀ, ਆਪਾਂ ਗੜਵਾਲ ਦੇ ਇਲਾਕੇ ਦੇ ਵਿੱਚ। ਇੱਥੋਂ ਹੁਣ ਆਪਾਂ ਕੁਆਰੀ ਪਾਸ ਟਰੈਕ ਸ਼ੁਰੂ ਕਰਨ ਲੱਗੇ ਹਾਂ। ਆਪਣਾ ਅੱਜ ਦੀ ਰਾਤ, ਕੱਲ੍ਹ ਦੀ ਰਾਤ ਤੇ ਪਰਸੋਂ ਦੀ ਰਾਤ, ਤਿੰਨ ਰਾਤਾਂ ਲੱਗਣਗੀਆਂ ਰਾਹ ਦੇ ਵਿੱਚ ਤੇ ਚੌਥੀ ਰਾਤ ਫਿਰ ਆਪਾਂ ਸ਼ਾਮ ਨੂੰ ਇੱਥੇ ਫਿਰ ਪਹੁੰਚ ਜਾਵਾਂਗੇ ਕਰਸ਼ੀ ਬੇਸ ਕੈਂਪ ਦੇ ਵਿੱਚ। ਹੁਣ ਆਪਾਂ ਇੱਥੋਂ ਚੱਲਦੇ ਹਾਂ ਤੇ ਸਾਰਿਆਂ ਨੂੰ ਬੇਨਤੀ ਆ, ਵੀਡੀਓ ਜੀ ਆਪਾਂ ਕਾਫੀ ਟਾਈਮ ਬਾਅਦ ਪਾਉਣ ਲੱਗੇ ਹਾਂ ਤੇ ਸਾਰੇ ਜਣੇ ਕਮੈਂਟ ਜ਼ਰੂਰ ਕਰ ਦਿਆ ਕਰੋ, ਭਾਵੇਂ ਇਕੱਲਾ ਅੰਗੂਠਾ ਜਿਹੀ ਨੱਪ ਦਿਆ ਕਰੋ, ਉਹਦੇ ਨਾਲ ਹੀ ਸਰ ਜਾਂਦਾ। ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਰਿਸ਼ਤੇ ਰਿਸ਼ਤੇਦਾਰਾਂ ਨੂੰ ਭੇਜ ਦਿਓ ਸਾਰਿਆਂ ਨੂੰ ਲਿੰਕ, YouTube ਨੂੰ ਪਤਾ ਜਿਹਾ ਲੱਗ ਜੇ ਵੀ ਬਲੌਗ ਪੈਣ ਲੱਗ ਪਏ। ਸੋ ਹੁਣ ਆਪਾਂ ਚੱਲਦੇ ਹਾਂ, ਟਰੈਕ ਸ਼ੁਰੂ ਕਰਦੇ ਹਾਂ।
ਪਤਾ ਹੀ ਸਾਰਿਆਂ ਨੂੰ, ਸਾਡਾ ਇੱਕ ਬੇਲੀ ਮਿੱਤਰ ਗੁਰਦੀਪ, ਉਹ ਨੰਗ ਆ ਜਮਾ। ਪਾਣੀ ਭਰ ਲਈਏ ਆਪਾਂ ਦੋ ਬੋਤਲਾਂ, ਹੋਰ ਭੱਜ ਗਈ ਯਾਰ। ਮੈਂ ਕਿਹਾ ਸੀ ਚਾਹ ਪਿਆ ਦਿਓ ਘੁੱਟ ਘੁੱਟ, ਗਰੀਬਾਂ ਨੇ ਚਾਹ ਵੀ ਨਹੀਂ ਪਈ। ਪਹਾੜਾਂ ਦੇ ਵਿੱਚ ਜਿੱਥੇ ਵੀ ਟੂਟੀ ਲੱਗੀ, ਉਹ ਪਾਣੀ ਪੀਣ ਵਾਲੀ ਹੈ, ਜਿੱਥੋਂ ਮਰਜ਼ੀ ਪੀ ਲਓ। ਇਹ ਸਿਫਤ ਆ ਪਹਾੜਾਂ ਦੀ। Bisleri water, mineral water.
ਅੱਜ ਆਪਾਂ ਆਹ ਟਰੀ ਲਾਈਨ ਪਾਰ ਕਰਨੀ ਆ। ਆਪਣਾ ਅੱਜ ਦਾ ਸਫ਼ਰ ਲਗਭਗ 4 ਕਿਲੋਮੀਟਰ ਵਾਟ ਦਾ, ਪਰ ਅੱਜ ਆ ਹਾਈਟ ਪੈਣੀ ਆ ਆਪਾਂ ਨੂੰ। ਜ਼ਿਆਦਾ ਔਖਾ ਟਰੈਕ ਨਹੀਂ ਹੈਗਾ ਇਹ। ਟਰੈਕ ਤੁਸੀਂ ਪਰਿਵਾਰ ਨਾਲ ਵੀ ਕਰ ਸਕਦੇ ਹੋ ਤੇ 12-13 ਸਾਲ ਦੇ ਜਵਾਕ ਵੀ ਇਹ ਟਰੈਕ ਵਧੀਆ ਤਰੀਕੇ ਨਾਲ ਕਰ ਸਕਦੇ ਆ। ਮਹਾਭਾਰਤ 'ਚ ਜਦੋਂ ਪਾਂਡਵ ਸਵਰਗਾਂ ਨੂੰ ਗਏ ਸੀ ਨਾ, ਤੇ ਉਹਨਾਂ ਦੇ ਨਾਲ ਇੱਕ ਕੁੱਤਾ ਵੀ ਸੀ ਜਿਹਨੂੰ ਧਰਮਰਾਜ ਕਹਿੰਦੇ ਆ, ਕਿ ਧਰਮਰਾਜ ਸੀ ਉਹ ਨਾਲ। ਹਰੇਕ ਟਰੈਕ ਤੇ ਕੋਈ ਨਾ ਕੋਈ ਕੁੱਤਾ ਆਪਣੇ ਨਾਲ ਪੱਕਾ ਹੀ ਹੁੰਦਾ। ਹੁਣ ਆਪਣੇ ਨਾਲ ਜਾ ਤੁਰ ਪਿਆ। 9:30 ਦਾ ਸਮਾਂ ਸਵੇਰ ਦਾ ਤੇ ਆ ਭੈਣ ਹੋਰੀ ਇੱਥੇ ਚਲਾਈ ਵੱਢੀ ਜਾਂਦੀਆਂ ਨੇ। ਇਹਨੂੰ ਚਲਾਈ ਕਹਿੰਦੇ ਆ। ਆਪਣੇ ਇੱਕ ਹੋਰ ਹੁੰਦੀ ਹੈ ਬੂਟੀ ਜਿਹਦਾ ਆਪਾਂ ਸਾਗ ਬਣਾਉਂਦੇ ਹੁੰਦੇ ਆ, ਚਲਾਈ ਦਾ ਸਾਗ ਬੋਲਦੇ ਆ ਉਹਨੂੰ।
ਇਸ ਜਗ੍ਹਾ ਤੋਂ ਆਪਣੀ ਚੜ੍ਹਾਈ ਸ਼ੁਰੂ ਹੋ ਗਈ ਹੈ ਟਰੈਕ ਦੀ। ਜਿੰਨਾ ਵੀ ਇਹ ਜੰਗਲ ਆਪਾਂ ਨੂੰ ਦਿਖ ਰਿਹਾ, ਇਹ ਸਾਰਾ ਨੰਦਾ ਦੇਵੀ ਨੈਸ਼ਨਲ ਪਾਰਕ ਚ ਆਉਂਦਾ। ਬਹੁਤ ਵੱਡਾ ਪਾਰਕ ਹੈ ਇਹ, ਨੰਦਾ ਦੇਵੀ ਨੈਸ਼ਨਲ ਪਾਰਕ। ਉਹ ਸਾਹਮਣੇ ਪਿੰਡ ਆ ਗਿਆ ਤਗਾਸੀ। ਜਦੋਂ ਆਪਾਂ ਕੋਈ ਵੀ ਟਰੈਕ ਕਰਦੇ ਹਾਂ ਤੇ ਟਰੈਕ ਦੇ ਵਿੱਚ ਸਭ ਤੋਂ ਸੋਹਣੀ ਚੀਜ਼ ਹੁੰਦੀ ਆ ਕਿ ਵਿਊ ਬਹੁਤ ਸੋਹਣੇ ਦਿਸਦੇ ਹੁੰਦੇ ਆ। ਜਿਹੜੇ ਪਹਾੜ ਆਪਾਂ ਨੂੰ ਸੜਕਾਂ ਤੋਂ ਨਹੀਂ ਦਿਸਦੇਗੇ, ਉਹ ਟਰੈਕ 'ਚ ਦਿਸਦੇ ਆ। ਤੇ ਆਪਣਾ ਬੇਲੀ ਆਪਣੇ ਨਾਲ ਹੀ ਆ। ਆਜਾ ਭਗਤਾ, ਦੋਵੇਂ ਆਪਾਂ ਇੱਕੋ ਜਿਹੇ ਹੀ ਆ। ਇਹ ਆਪਣੀ ਪੂਰੀ ਟੀਮ ਮੈਂਬਰ। ਜਿਹੜਾ ਇਹ ਰਸਤਾ ਹੈਗਾ, ਟ੍ਰੇਲ ਬਣੀ ਹੋਈ ਆ, ਇਹਨੂੰ ਬੋਲਦੇ ਆ ਲਾਰਡ ਕਰਜ਼ਨ ਟ੍ਰੇਲ, ਕਿਉਂਕਿ ਇਹ ਟਰੈਕ ਇਸ ਗੋਰੇ ਨੇ ਭਾਲਿਆ ਸੀਗਾ ਅੰਗਰੇਜ਼ੀ ਰਾਜ ਵੇਲੇ। ਹੁਣ ਤਾਂ ਰਾਹ ਬਣ ਗਿਆ, ਉਦੋਂ ਜੋਸ਼ੀਮਠ ਤੋਂ ਹੀ ਟਰੈਕ ਸ਼ੁਰੂ ਹੋ ਜਾਂਦਾ ਸੀ ਇਹ। ਜੋਸ਼ੀਮਠ, ਤਪੋਵਨ, ਉਧਰੋਂ ਆਉਂਦਾ ਇਹ ਰਸਤਾ। ਆਓ ਤੁਹਾਨੂੰ ਲੈ ਚੱਲੀਏ ਕਰੇਰੀ ਪਾਸ ਤੇ, ਲਾਰਡ ਕਰਜ਼ਨ ਟ੍ਰੇਲ ਤੇ। ਤੁਸੀਂ ਦੇਖੋਗੇ ਸਾਨੂੰ ਲੋਨਲੀ ਪਲਾਨਟ ਤੇ। ਤੁਹਾਨੂੰ ਪਤਾ ਲੋਨਲੀ ਪਲਾਨਟ ਦੀ ਕਿਤਾਬਾਂ ਆਉਂਦੀਆਂ ਸੀ ਪਹਿਲਾਂ, ਹੁਣ ਵੀ ਸ਼ਾਇਦ ਆਉਂਦੀਆਂ ਹੋਣਗੀਆਂ। ਉਹ ਨਾ ਕਈ ਕਈ ਅੰਗਰੇਜ਼ ਇਕੱਠੇ ਬਹਿ ਕੇ ਲਿਖਦੇ ਆ। ਜੇ ਕੁਆਰੀ ਪਾਸ ਲਿਖਣਾ ਤੇ 15-20 ਅੰਗਰੇਜ਼ ਇਹ ਟਰੈਕ ਕਰਨਗੇ, ਫਿਰ ਉਹ ਆਪੋ ਆਪਣੇ ਤਜਰਬੇ ਲਿਖਣਗੇ। और आओ, अभी हम आपको ले चलते हैं घने जंगल की ओर। ਉਹ ਸਾਹਮਣੇ ਦਿਸੀ ਜਾਂਦਾ ਵੱਡਾ ਪਾਂਗਰਚੁਲਾ। ਜਿਹੜੀ ਆ ਪੀਕ ਦਿਸਦੀ ਆ, ਇਹ ਵੱਡਾ ਪਾਂਗਰਚੁਲਾ। ਵੱਡਾ ਪਾਂਗਰਚੁਲਾ, ਦਰੋਣਾਗਿਰੀ, ਹਿਮਾਲਿਆ ਦੀ ਗੜਵਾਲ ਰੇਂਜ। आपने अपना नाम तो बताया नहीं यार हमको अभी तक। शुभम, शुभम त्रिवेदी। हाँ जी। ਅੱਛਾ, ਇਹਨੇ ਇੱਕ ਬਾਈ ਆਪਣੇ punjab ਵਾਲੇ ਲੁਧਿਆਣੇ ਵਾਲਾ ਕਿਹੜਾ, ਉਹ ਖੜਾ ਮਗਰ। ਬਾਬਾ ਵੱਡੀ ਪੜ੍ਹਾਈ ਕਰਦਾ ਬਾਈ, ਔਖੀ ਹੈ ਨਾ ਵਾਈਲਡ ਲਾਈਫ ਵਾਲੀ। आप भी पढ़ते हैं इसके साथ? ठीक ठीक। ਬਾਈ ਮੇਰਾ ਵਾਈਲਡ ਲਾਈਫ ਸਕਾਲਰ ਆ ਨਾ ਕਿ ਰਿਸਰਚਰ? ठीक। यहाँ से अब क्या रिसर्च करके लेके जाएंगे? ਠੀਕ ਆ।
ਨਿਰਮਲ ਵਰਮਾ ਹਿੰਦੀ ਦਾ ਬਹੁਤ ਵਧੀਆ ਲੇਖਕ ਆ। ਉਹਦਾ ਇੱਕ ਸਫ਼ਰਨਾਮਾ ਚੀੜੋਂ ਪਰ ਚਾਂਦਨੀ, ਉਹੀ ਮਾਹੌਲ ਬਣਿਆ ਹੋਇਆ। ਇੱਕ ਉਹਦੀ ਡਾਇਰੀ ਆ ਧੁੰਦ ਸੇ ਉੱਠਤੀ ਧੁਨ, ਕਮਾਲ ਆ। ਤੇ ਇੱਕ ਉਹਦਾ ਨਾਵਲ ਆ ਅੰਤਿਮ ਅਰਨੇ, ਕਿਆ ਬਾਤ ਆ। ਉਹਦੇ 'ਚ ਦੱਸਿਆ ਹੋਇਆ ਕਿ ਬੰਦਾ ਬੁਢੇਪੇ ਦੇ ਵਿੱਚ ਕੱਲਾ ਕੱਲਾ ਰਹਿ ਕੇ ਜਦੋਂ ਮੌਤ ਦੇ ਨੇੜੇ ਜਾਂਦਾ ਤਾਂ ਉਦੋਂ ਜ਼ਿੰਦਗੀ ਦੇ ਮਾਇਨੇ ਕਿਵੇਂ ਬਦਲਦੇ ਨੇ। ਅੰਤਿਮ ਅਰਨੇ ਦੇ ਸਾਰੇ ਪਾਤਰ ਇਹੋ ਜਿਹੇ ਜੰਗਲ 'ਚ ਹੀ ਰਹਿੰਦੇ ਹੁੰਦੇ ਆ। ਗੈਸਟ ਹਾਊਸ ਬਣਿਆ ਹੁੰਦਾ ਇੱਕ। ਜਿਹੜਾ ਆਪਾਂ ਹੁਣ ਟਰੈਕ ਕਰੀ ਜਾਂਦੇ ਹਾਂ ਕੁਆਰੀ ਟਰੈਕ, ਵੈਸੇ ਇਹ ਸਿਆਲਾਂ 'ਚ ਕਰਨ ਵਾਲਾ ਟਰੈਕ ਆ। ਇੱਥੇ ਪਾਣੀ ਡੁੱਲੀ ਬਰਫ਼ 'ਚ ਹੁੰਦਾ ਇਹ ਟਰੈਕ। ਹੁਣ ਤਾਂ ਇਹ ਆਪਾਂ ਇਹ ਕਹਿ ਸਕਦੇ ਕਿ ਆਫ ਸੀਜ਼ਨ ਹੀ ਹੈ ਇਹਦਾ। ਕੁਆਰੀ ਪਾਸ ਹੋ ਗਿਆ, ਵੱਡਾ ਪਾਂਗਰਚੁਲਾ, ਛੋਟਾ ਪਾਂਗਰਚੁਲਾ, ਬ੍ਰਹਮਤਾਲ, ਕੇਦਾਰ ਕੰਠਾ, ਇੱਥੇ ਹੋਰ ਕਈ ਟਰੈਕ ਨੇ ਇਹੋ ਜਿਹੇ। ਵੈਲੀ ਆਫ ਫਲਾਵਰ we track ਆ। ਸ਼੍ਰੀ ਹੇਮਕੁੰਟ ਸਾਹਿਬ ਆਪਣੇ ਲਈ ਸ਼ਰਧਾ ਦੀ ਜਗ੍ਹਾ, ਤੇ ਉਹਨੂੰ ਆਪਾਂ ਟਰੈਕ ਨਹੀਂ ਕਹਿ ਸਕਦੇ ਗੇ। ਹਾਈਟ ਉਹਦੀ ਵੀ 15,000 15,500 ਫੁੱਟ ਤੇ ਹੈਗੀ ਆ। ਤੇ ਹੁਣ ਤਾਂ ਆਫ ਸੀਜ਼ਨ ਆ, ਵਿਹਲਾ ਜਿਹਾ ਪਿਆ ਸਾਰਾ ਕੁਛ, ਟੂਰਿਸਟ ਵੀ ਇੱਥੇ ਹੈ ਨਹੀਂ ਗੇ। ਤੇ ਇਹ ਟਰੈਕ ਤੁਸੀਂ ਪਰਿਵਾਰ ਨਾਲ ਵੀ ਕਰ ਸਕਦੇ ਹੋ, ਜੇ ਤੁਹਾਡੇ 'ਚ ਥੋੜ੍ਹੀ ਬਹੁਤੀ ਫਿਟਨੈਸ ਹੈਗੀ ਆ ਨਾ, ਤਾਂ ਤੁਸੀਂ ਕਰ ਸਕਦੇ ਹੋ ਆਰਾਮ ਦੇ ਨਾਲ। ਬੜਾ ਔਖਾ ਟਰੈਕ ਨਹੀਂ ਹੈਗਾ, ਨਾ ਹੀ ਵੀ ਬਹੁਤ ਜ਼ਿਆਦਾ ਇਹਦਾ ਐਲਟੀਟਿਊਡ ਆ। ਆਕਸੀਜਨ ਦਾ ਵੀ ਇੱਥੇ ਕੋਈ ਚੱਕਰ ਨਹੀਂ ਪੈਂਦਾ ਹੈਗਾ। ਜੇ ਤੁਸੀਂ ਆਫ ਸੀਜ਼ਨ ਕਰਨਾ, ਜਿਵੇਂ ਹੁਣ ਬਰਫ਼ ਨਹੀਂ ਹੈਗੀ, ਲਗਭਗ ਹਜੇ ਤੱਕ 2 ਮਹੀਨੇ ਹੋਰ ਬਰਫ਼ ਨਹੀਂ ਪੈਂਦੀ, ਤੇ 2 ਮਹੀਨਿਆਂ 'ਚ ਤੁਸੀਂ ਜਵਾਕ ਜੱਲੇ ਵੀ ਨਾਲ ਲਿਆ ਸਕਦੇ ਹੋ ਆਪਦੇ। 10-12 ਸਾਲ ਦੀ ਉਮਰ ਆ, 9-10 ਸਾਲ ਤੱਕ ਇਹ ਟਰੈਕ ਕਰ ਲੈਣਗੇ ਜਵਾਕ ਵਧੀਆ, ਕੋਈ ਮੁਸ਼ਕਲ ਨਹੀਂ ਹੈਗੀ। ਬਰਫ਼ 'ਚ ਜਵਾਕਾਂ ਨੂੰ ਔਖਾ ਹੋ ਜਾਂਦਾ, ਕਿਉਂਕਿ ਇੱਥੇ ਬਰਫ਼ ਉਦੋਂ 5-5, 6-6 ਫੁੱਟ ਹੁੰਦੀ ਆ, ਤਾਂ ਉੱਪਰ ਤੋਂ ਜ਼ਿਆਦਾ ਬਾਹਲੀ ਜ਼ਿਆਦਾ ਹੁੰਦੀ ਆ। ਸੋ ਅੱਜ ਅਸੀਂ ਇਹ ਟਰੈਕ ਇੱਕਦਮ ਅਸੀਂ ਚੌੜ 'ਚ ਹੀ ਕਰਨ ਲੱਗ ਪਏ। ਹੁਣ ਮੇਰੇ ਅਸਲ 'ਚ ਕਹਾਣੀ ਇਹ ਬਣੀ ਵੀ ਮੇਰੇ ਇੱਥੇ ਆ ਕੇ ਯਾਦ ਆਇਆ ਵੀ ਇਹ ਟਰੈਕ ਤਾਂ ਮੇਰਾ ਕੀਤਾ ਹੋਇਆ, ਪਹਿਲਾਂ ਮੇਰੇ ਯਾਦ ਹੀ ਨਹੀਂ ਆਇਆ, ਕਿਉਂਕਿ ਅਸੀਂ ਕੀਤਾ ਸੀ ਵੱਡਾ ਪਾਂਗਰਚੁਲਾ ਤੇ ਕੁਆਰੀ ਪਾਸ ਦੇ ਰਾਹ 'ਚ ਪੈਂਦਾ। ਤੁਸੀਂ ਬਲੌਗ ਦੇਖੇ ਹੋਣੇ ਪੁਰਾਣੇ, ਤੁਹਾਡੇ ਯਾਦ ਹੋਊਗਾ, ਜਿਹੜੇ ਜਿੱਥੇ ਜਾ ਕੇ ਸਿਕੰਦਰ ਦੀ ਆਕਸੀਜਨ ਘਟੀ ਸੀਗੀ, ਉਹ ਵਾਲਾ ਟਰੈਕ ਆ ਇਹ। ਉਹਦੇ ਇੱਥੇ ਸਾਰੇ ਚਾਰ ਚੁਫੇਰੇ ਬਰਫ਼ ਹੀ ਬਰਫ਼ ਸੀ, ਹੁਣ ਹਰਿਆਲੀ ਆ। ਰੁੱਤ ਰੁੱਤ ਦੀ ਗੱਲ ਆ। ਆਹ ਹੈਗੀ ਆ ਉਹਦੀ ਖਾਰੇ ਵਾਲੀ ਬੋਤਲ। ਕੱਲ੍ਹ ਅਸੀਂ ਇਹਦੇ 'ਚ ਸ਼ਰਾਬ ਪਾ ਲਿਆਂਦੀ ਇੱਥੋਂ, 50 ਰੁਪਏ ਦੀ ਬੋਤਲ ਦਿੰਦੇ ਆ ਪਿੰਡ ਵਾਲੇ। ਹੁਣ ਪਾਣੀ ਪਾਇਆ, ਇਹਦੇ ਵਿੱਚੋਂ ਸ਼ਰਾਬ ਦੀ ਸਮੈਲ ਜਿਹੀ ਆਈ ਜਾਂਦੀ। ਸਾਹਮਣੇ ਜਿਹੜੇ ਪਹਾੜ ਦਿਸਦੇ ਨੇ, ਇਹਨਾਂ ਦੇ ਮਗਰਲੇ ਪਾਸੇ uttrakhand ਦੀ ਮਸ਼ਹੂਰ ਵੈਲੀ ਆ, ਮਸ਼ਹੂਰ ਪਿੰਡ ਨੇ ਨੀਤੀ ਤੇ ਮਾਨਾ। ਇੱਧਰਲੇ ਪਾਸੇ ਤਿੱਬਤ ਰਹਿ ਗਿਆ। ਨੀਤੀ ਮਾਨਾ ਜਮਾਂ ਤਿੱਬਤ ਬਾਰਡਰ ਦੇ ਨਾਲ ਆ। ਆਪਣਾ ਬੇਸ ਕੈਂਪ ਰਹਿ ਗਿਆ ਇੱਥੋਂ 2 ਕਿਲੋਮੀਟਰ ਬਾਅਦ। ਧਰਮਰਾਜ ਭਾਜੀ ਆਰਾਮ ਕਰ ਰਹੇ ਆ। ਇਹ ਕਹਿੰਦਾ ਉਹ 2-4 ਘੰਟੇ ਸੌਣਗੇ, ਫਿਰ ਕਰਾਂਗੇ ਲੋਕਾਂ ਦਾ ਹਿਸਾਬ ਕਿਤਾਬ। ਅੰਡਜ ਜੇਰਜ ਉਤਭੁਜ ਸੇਤਜ। ਚੀੜ ਦਾ ਰੁੱਖ ਆ ਤੇ ਇਹਦੇ ਤਣੇ ਦੇ ਉੱਪਰ ਆ ਕੁਦਰਤ ਮੌਲੀ ਹੋਈ ਆ।
ਇਹ ਵੀ ਜ਼ਿੰਦਗੀ ਜਿਉਂ ਰਹੇ ਆਪਣੇ ਵਾਂਗੂ। ਜੰਗਲ ਨੂੰ ਮੁਹੱਬਤ ਕਰਨ ਵਾਲੇ ਲੋਕਾਂ 'ਚ ਇੱਕ ਕਹਾਵਤ ਮਕਬੂਲ ਆ ਕਿ ਜੰਗਲ 'ਚ ਜਾ ਕੇ ਹੌਲੀ ਬੋਲੋ, ਕਈ ਵਾਰੀ ਕੋਈ ਰੁੱਖ ਸੁੱਤਾ ਪਿਆ ਹੁੰਦਾ। ये हैं हमारे बियर ग्रिल्स भैया। मज़ा आ रहा है, adventure हो रहा है। ਇਹ ਭਰਾ ਆਪਣਾ ਦੇਹਰਾਦੂਨ ਪੜ੍ਹਦਾ। ਤੁਸੀਂ ਇਕੱਠੇ ਹੀ ਪੜ੍ਹਦੇ ਹੋ ਦੋਨੇ ਜਣੇ? एक साथ में ही ਹੋ ਜਾਂ ਅਲੱਗ-ਅਲੱਗ?
ਇਕੱਠੇ ਰਹਿੰਦੇ ਆ।
ਅੱਛਾ, ਰਹਿੰਦੇ ਇਕੱਠੇ ਹੋ, ਪੜ੍ਹਦੇ ਅਲੱਗ-ਅਲੱਗ, ਕਾਲਜ ਅਲੱਗ-ਅਲੱਗ ਨੇ। ਇਹ ਬਾਈ ਕੀ ਕਰਦਾ?
ਕਾਲਜ ਹੋ ਗਿਆ।
ਅੱਛਾ, ਇਹ ਨਹੀਂ, ਤੁਸੀਂ ਕੀ ਕੀਤਾ ਵੀਰੇ? ਔਖੀਆਂ ਪੜ੍ਹਾਈਆਂ ਭਰਾਵਾ, ਸਾਡੀ ਸਮਝ ਤੋਂ ਬਾਹਰ ਆ। हम तो ਪੰਜਾਬੀ ਐਮਏ, ਹਿੰਦੀ ਐਮਏ ਵਾਲੇ हैं ਬਾਈ। ਸਾਹਿਤ ਦਾ ਤੇ ਸਫ਼ਰ ਦਾ ਬਹੁਤ ਸੋਹਣਾ ਰਿਸ਼ਤਾ। ਜਦੋਂ ਆਪਾਂ ਸਾਹਿਤ ਪੜ੍ਹਦੇ ਆ ਨਾ, ਉਦੋਂ ਆਪਣਾ ਔਰਾ ਬਹੁਤ ਵੱਡਾ ਹੋ ਜਾਂਦਾ। ਆਮ ਬੰਦੇ ਨੂੰ ਕੁਝ ਹੋਰ ਦਿਖਦਾ ਤੇ ਪੜ੍ਹਨ ਵਾਲੇ ਬੰਦੇ ਨੂੰ ਕੁਝ ਹੋਰ ਦਿਖਦਾ। ਪੰਜਾਬੀ ਦੇ ਵਿੱਚ ਬਾਪੂ ਜੀ ਮਨਮੋਹਨ ਬਾਵਾ ਜੀ, ਉਹਨਾਂ ਨੇ ਬਹੁਤ ਸੋਹਣੇ ਸਫ਼ਰਨਾਮੇ ਲਿਖੇ ਆ। ਉਹਦਾ ਇੱਕ ਕਾਰਨ ਇਹ ਵੀ ਹੈ ਕਿ ਉਹਨਾਂ ਸਮਿਆਂ ਦੇ ਵਿੱਚ, ਉਹਨਾਂ ਦੇ ਉਸ ਸਮੇਂ 'ਚ ਉੱਦਾਂ ਦੇ ਸਫ਼ਰਨਾਮੇ ਲਿਖਣ ਵਾਲਾ ਹੋਰ ਕੋਈ ਬੰਦਾ ਹੈ ਹੀ ਨਹੀਂ ਸੀਗਾ। ਜਿਹੜੇ ਹੋਰ ਕੋਈ ਲੇਖਕ ਲਿਖਦੇ ਸੀਗੇ ਤਾਂ ਉਹ ਇੱਦਾਂ ਲਿਖਦੇ ਸੀ ਕਿ ਕੋਈ ਬੰਦਾ ਕਿਸੇ ਕਾਨਫਰੰਸ ਤੇ ਚਲਾ ਗਿਆ, ਕੋਈ ਕਿਸੇ ਨੂੰ ਕਿਸੇ ਨੇ ਬੁਲਾ ਲਿਆ ਕਿਸੇ ਹੋਰ ਪੰਜਾਬੀ ਕਾਨਫਰੰਸ ਤੇ, ਉਹ ਲੇਖਕ ਸਾਹਿਬ ਉੱਥੇ ਗਏ, ਜਿਹੜੇ ਦੇ ਘਰੇ ਰਹੇ, ਜਿੱਥੇ ਚਾਹ ਪਾਣੀ ਪੀਤਾ, ਉਹ ਆ ਕੇ ਲਿਖਤਾ। ਮਨਮੋਹਨ ਬਾਵਾ ਜੀ ਇੱਕ ਇਹੋ ਜਿਹੀ ਸਫ਼ਰਨਾਮਾ ਉਹਨਾਂ ਨੇ ਬੰਦੇ ਸੀਗੇ ਜਿਹੜੇ ਘਰੋਂ ਸਫ਼ਰਨਾਮਾ ਕਰਨ ਵਾਸਤੇ ਨਿਕਲਦੇ ਸੀ। ਉਹਨਾਂ ਦੇ ਦੋ ਸਫ਼ਰਨਾਮੇ ਬਹੁਤ ਵਧੀਆ ਨੇ। ਇੱਕ ਤਾਂ ਹੈਗੀ ਹੈ 20,000 ਕਿਲੋਮੀਟਰ ਲੰਬੀ ਯਾਤਰਾ ਤੇ ਇੱਕ ਹੈ ਜੰਗਲ ਜੰਗਲ ਪਰਬਤ ਪਰਬਤ। ਇੱਥੇ ਵੀ ਆ ਕੇ ਮੇਰੇ ਨਾ ਜੰਗਲ ਜੰਗਲ ਪਰਬਤ ਪਰਬਤ ਯਾਦ ਆ ਗਿਆ, ਕਿਉਂਕਿ ਇੱਥੇ ਪਰਬਤ ਵੀ ਹੈ ਤੇ ਜੰਗਲ ਵੀ ਆ। ਪਰ ਜੇ ਆਪਾਂ ਆਲੋਚਕ ਪੱਖ ਤੋਂ ਦੇਖੀਏ ਥੋੜ੍ਹਾ ਜਿਹਾ, ਤਾਂ ਬਾਬਾ ਜੀ ਦੇ ਸਫ਼ਰਨਾਮੇ ਦੇ ਵਿੱਚ ਸਿਰਫ ਵਰਤਾਂਤ ਲਿਖਿਆ ਹੋਇਆ ਕਿ ਅਸੀਂ ਇੱਥੋਂ ਗਏ, ਇੱਥੇ ਰੁਕੇ, ਜਾਂ ਉਹਨਾਂ ਦਾ ਦ੍ਰਿਸ਼ ਵਰਣਨ ਬਹੁਤ ਕਮਾਲ ਦਾ। ਪੰਜਾਬੀ ਸਫ਼ਰਨਾਮੇ ਦੇ ਵਿੱਚ ਇੱਕ ਥੋੜ੍ਹੀ ਜਿਹੀ ਥੋੜ ਸੀਗੀ ਚੀਜ਼ ਦੀ, ਉਹ ਸੀਗੀ ਉਹਨੂੰ ਫਿਲੋਸਫੀਕਲ ਟੱਚ ਦੇਣ ਵਾਲੀ, ਜਿਵੇਂ ਹਿੰਦੀ ਦੇ ਲੇਖਕ ਦਿੰਦੇ ਨੇ। ਜਿਵੇਂ ਆਪਾਂ ਕਹਿ ਦਈਏ, ਪਹਿਲਾਂ ਵੀ ਮੈਂ ਬੋਲ ਕੇ ਹਟਿਆ, ਹਿੰਦੀ ਦੇ ਸਫ਼ਰਨਾਮੇ ਸੋਹਣੇ ਨੇ, ਤਾਂ ਜਿਹੜਾ ਉਹ ਇੱਕ ਖਲਾਅ ਸੀਗਾ, ਉਹ ਸਾਡੇ ਵੱਡੇ ਬਾਈ ਨੇ ਨਿਰਲੇਪ ਜੀ, ਉਹਨਾਂ ਨੇ ਤੋੜਿਆ। ਉਹਨਾਂ ਦੀ ਕਿਤਾਬ ਆ ਤੁਰਦੀਆਂ ਅੱਖਾਂ ਵੇਖਦੇ ਪੈਰ, ਕਮਾਲ ਦਾ ਸਫ਼ਰਨਾਮਾ। ਤੇ ਸਭ ਤੋਂ ਸੋਹਣੇ ਜਿਹੜੇ ਉਹਨਾਂ ਨੇ ਬਿੰਬ ਵਰਤੇ ਆ, ਜਿਹੜੇ ਉਹਨਾਂ ਨੇ ਅਲੰਕਾਰ ਵਰਤੇ ਆ, ਉਹ ਕਮਾਲ ਨੇ। ਉਹ ਸਫ਼ਰਨਾਮਾ ਵੀ ਪੜ੍ਹਨ ਵਾਲਾ। ਤੇ ਇੱਕ ਹੈਗਾ ਹੋਰ ਸਫ਼ਰਨਾਮਾ, ਮੇਰਾ ਅਮਰੀਕਨ ਸਫ਼ਰਨਾਮਾ। ਉਹਨਾਂ ਦੇ ਲੇਖਕ ਸ਼ਾਇਦ ਬਾਪੂ ਪਤਾ ਨਹੀਂ ਗੋਪਾਲ ਸਿੰਘ ਨੇ, ਪਤਾ ਨਹੀਂ ਗੋਪਾਲ ਚੰਦ ਨੇ, ਮੇਰੇ ਨਾਮ ਨਹੀਂ ਯਾਦ। ਉਹ ਪੜ੍ਹਨ ਵਾਲਾ ਸਫ਼ਰਨਾਮਾ, ਕਿਉਂਕਿ ਉਹ ਪਾਸਪੋਰਟ ਤੋਂ ਬਿਨਾਂ ਅਮਰੀਕਾ ਗਏ ਸੀਗੇ ਜੁਗਾੜ ਲਾ ਲਾ ਕੇ। ਸੋ ਉਹਦੇ ਸਫ਼ਰ ਵੀ ਸੋਹਣੇ ਹੁੰਦੇ ਆ।
ਬਾਕੀ ਜਿਹੋ ਜਿਹੀ ਥਾਂ ਤੇ ਆਪਾਂ ਬੈਠੇ ਆ, ਇੱਥੇ ਤਾਂ ਬੰਦੇ ਨੂੰ ਵੈਸੇ ਹੀ ਗੱਲਾਂ ਆਉਣ ਲੱਗ ਪੈਂਦੀਆਂ। ਬਿੰਡੇ ਬੋਲੀ ਜਾਂਦੇ ਆ ਚਾਰ ਚੁਫੇਰੇ। ਕਹਿੰਦੇ ਆ ਕਿ ਬਿੰਡੇ ਉੱਥੇ ਬੋਲਦੇ ਆ ਜਿੱਥੇ ਕੁਦਰਤ ਮੌਲੀ ਹੁੰਦੀ ਆ, ਰੌਣਕ ਹੁੰਦੀ ਆ, ਤੇ ਉੱਲੂ ਉੱਥੇ ਬੋਲਦੇ ਜਿੱਥੇ ਉਜਾੜ ਹੁੰਦੀ ਆ। ਸੋ ਇਹ ਕਹਾਣੀਆਂ ਨੇ, ਗੱਲਾਂ ਬਾਤਾਂ ਨੇ ਬਈ। ਤਾਂਹੀਓ ਉੱਲੂ ਬੋਲਣ ਨੂੰ ਬਹੁਤ ਥਾਵਾਂ ਤੇ ਉਜਾੜ ਦਾ ਪ੍ਰਤੀਕ ਵੀ ਬਣਾ ਕੇ ਵਰਤਿਆ ਜਾਂਦਾ। ਤੇ ਆਹ ਹੁਣ ਆਪਣੇ ਚਾਰ ਚੁਫੇਰੇ ਬਿੰਡੇ ਬੋਲੀ ਜਾਂਦੇ ਆ।
ਧਰਮਰਾਜ ਆਪਣਾ ਗੁੱਸੇ 'ਚ ਆ ਗਿਆ। ਧਰਮਰਾਜ ਬੱਕਰੀਆਂ ਤੋਂ ਲੇਖਾ ਲੈਣ ਲੱਗ ਪਿਆ ਬਈ ਚੱਲ ਚੱਲ ਚੱਕ ਦੇ ਫੱਟੇ। ਇਹ ਸਿੱਟੂ ਕੜਾਹਿਆਂ 'ਚ ਇਹਨਾਂ ਨੂੰ। ਦੁਪਹਿਰ ਦੇ 12:30 ਹੋਏ ਆ ਤੇ ਆਪਾਂ ਆਪਣੀ ਪਹਿਲੀ ਕੈਂਪ ਸਾਈਟ ਤੇ ਪਹੁੰਚ ਗਏ ਆ। ਆਹ ਸਾਹਮਣੇ ਟੈਂਟ ਲੱਗੇ ਹੋਏ ਦਿਸੀ ਜਾਂਦੇ ਆ।
ਮਾਰੀਏ ਪੂਰਾ। हेलो फ्रेंड्स, ये हम हैं और ये हमारी ਟੈਂਟ ਸਾਈਟ ਹੈ। ਇੱਧਰ ਜਿਹੜੇ ਬੰਦੇ ਬੈਠੇ ਦਿਖਾਉਣੇ ਨਹੀਂਗੇ, ਬਸ ਇੰਨੇ ਕੁ ਦਿਖਾਉਣੇ ਆ। ਜਿਹੜਾ ਤੂੰ ਗਾਂਹ ਵਾਲਾ ਬੰਦਾ ਨਾ, ਉਹ ਨਹੀਂ ਦਿਖਾਉਣਾ ਗਾ। ਆਹ ਜਿਹੜਾ ਬਾਈ ਪਰ ਖੜਾ ਨਾ ਲਾਲ ਪਟਕੇ ਵਾਲਾ, ਇਹ ਮਗਰਮੱਛ ਤੇ ਰਿਸਰਚ ਕਰ ਰਿਹਾ। ਮਗਰਮੱਛ ਨੂੰ ਜਮਾਂ ਖੋਲ੍ਹ ਕੇ ਰੱਖ ਦਿੰਦਾ ਬਾਈ।
ਟਰੈਕਾਂ ਤੇ ਸਮਾਨ ਲੈ ਕੇ ਜਾਣ ਤੇ ਫਿਰ ਵਾਪਸ ਮੋੜ ਕੇ ਥੱਲੇ ਲੈ ਕੇ ਆਉਣ ਦਾ ਸਾਰਾ ਕੰਮ ਇਹ ਖੱਚਰਾਂ ਕਰਦੀਆਂ। ਦੁਪਹਿਰ ਦੇ 1:30 ਵੱਜ ਚੁੱਕੇ ਆ ਤੇ ਹੁਣ ਆਪਾਂ ਕਰਨ ਲੱਗੇ ਆ ਲੰਚ। ਕਿਨ ਕਿਨ ਨੇ ਖਾਈ ਹੈ ਪਹਾੜੋਂ ਵਾਲੀ ਮੈਗੀ? ਅਸੀਂ ਤਾਂ ਕੱਢਤਾ ਮੈਗੀ ਦਾ ਕਚੂੰਬਰ। ਆਹ ਟੈਂਟ ਆਪਣਾ ਕਿਚਨ ਆ।
ਲੰਚ ਖਾ ਲਓ, ਲੰਚ ਖਾ ਲਓ, ਲੰਚ। ਚੌਲ ਤੇ ਮੂੰਗੀ ਦੀ ਦਾਲ ਤੇ ਨਾਲ ਇੱਕ ਪਾਪੜ।
ਸਾਹਮਣੇ ਉੱਥੇ ਗੱਦੀਆਂ ਦਾ ਡੇਰਾ ਇਹਨਾਂ ਰੁੱਖਾਂ ਦੇ ਵਿੱਚ। ਉਹਨਾਂ ਕੋਲ ਚੱਲ ਕੇ ਬੈਠਦੇ ਆ, ਗੱਲਾਂ ਬਾਤਾਂ ਕਰਦੇ ਆ ਉਹਨਾਂ ਨਾਲ।
ਤੁਰਦੇ ਤੁਰਦੇ ਪਹੁੰਚ ਗਏ ਆਪਾਂ ਵੀ ਡੇਰੇ ਤੇ। ਇੱਧਰ ਬੈਠਾ ਇਹਨਾਂ ਦਾ ਮਾਲ ਡੰਗਰ ਸਾਰਾ, ਭੇਡਾਂ, ਬੱਕਰੀਆਂ, ਕੁੱਤਾ ਨਾ ਹੋਵੇ ਬਸ, ਹੋਰ ਤਾਂ ਕੋਈ ਨਹੀਂ। ਓ ਮਿਸਟਰ ਸਿੰਘ, ਦੁੱਧ ਪੀ ਜਾਂਦੇ ਆ ਨਾ। ਆਜਾ, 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 ਆਜਾ। क्या हुआ रे? ਲੋ ਵੀ ਖੇਡ ਮਤ ਭਵਨ। ਆ ਗਿਆ, ਆ ਗਿਆ, ਆ ਗਿਆ, ਮੇਰਾ ਯਾਰ ਆ ਗਿਆ। ਉੱਪਰ ਇਹਨਾਂ ਦੀ ਖੱਲ ਲਾਹੀ ਜਾਂਦੇ ਤਾਂ ਬਾਈ ਹੋਰਾਂ ਕੋਲ ਚੱਲਦੇ ਆਂ ਆਪਾਂ। ਆਹ ਤਾਂ ਰੱਜ ਕੇ ਜਮਾਂ ਸੁੱਤੀ ਪਈ ਐ, ਬੇਹੋਸ਼ ਹੋਈ ਪਈ ਐ ਨਾ, ਜਮਾਂ ਹੀ ਨਹੀਂ ਹਿਲਦੀ ਗੀ। ਇਹ ਜੰਗਲੀ ਬੱਕਰੀਆਂ ਨੇ। ਇਹ ਪਹਾੜਾਂ ਦੀ ਖਾਸ ਨਸਲ ਹੈ ਇੱਕ, ਇਹਨਾਂ ਦੇ ਸਿੰਗ ਵੇਖੋ ਕਿੱਡੇ ਕਿੱਡੇ ਆ। ਤੇਰੀ ਵੀਡੀਓ ਬਣ ਗਈ, ਇੰਟਰਨੈਟ ਤੇ ਆ ਗਈ। ਇਹ ਤਾਂ ਹੀ ਝਾਕਦੀ ਜਿਵੇਂ ਕਹੀ ਜਾਂਦੀ ਹੋਵੇ ਵੀ ਵੇਖਿਓ ਕਿਤੇ viral ਨਾ ਕਰ ਦਿਓ। ये छोटे छोटे बच्चे एक साथ रखे हैं। हाँ जी, इसको जंगली जानवर उठा लेता है?
हैं? ना, ना।
ਅੱਛਾ, ਬਾਈ ਨੇ ਨਿੱਕੇ ਨਿੱਕੇ ਮੇਮਣੇ ਸਾਰੇ ਇੱਥੇ ਇਕੱਠੇ ਕਰਕੇ ਰੱਖੇ ਹੋਏ ਆ।
ਆ ਬਣਾਇਆ ਹੋਇਆ ਛੋਟਾ ਜਿਹਾ ਨਦਾਲ ਨਾ, ਇਹਦੇ ਵਿੱਚ ਰੱਖਿਆ ਹੋਇਆ। ਬਸ ਚਾਰ ਚੁਫੇਰੇ ਪਰਦਾ ਜਿਹਾ ਕੀਤਾ ਹੋਇਆ। ਉਹ ਛਿੱਕਾਂ ਮਾਰੀ ਜਾਂਦਾ, ਜ਼ੁਕਾਮ ਲੱਗਿਆ ਪਿਆ ਬਾਈ। ਇਹ ਜਮੇ ਛੋਟੇ ਨੇ ਹਜੇ ਤੱਕ। ਆ ਇੱਥੇ ਇਹਨਾਂ ਦੀਆਂ ਖੱਲ ਲਾਹੀ ਹੋਈ ਹੈ ਬੱਕਰੀਆਂ ਦੀ, ਭੇਡਾਂ ਦੀ, ਤਾਂ ਵੀ ਲਾਹੀ ਜਾਂਦੇ ਆ। ਤੇ ਆਹ ਬਾਈ ਸਾਰੇ ਨਿੱਕੇ ਨਿੱਕੇ ਮੇਮਣੇ ਇਕੱਠੇ ਕਰੀ ਜਾਂਦਾ। ਇਹਨਾਂ ਨੂੰ ਸਪੈਸ਼ਲ ਟਰੀਟਮੈਂਟ ਦਿੱਤਾ ਜਾ ਰਿਹਾ ਬਾਈ। ਚਲੋ ਅੰਦਰ।
ਉਹ ਲਿਆ ਛੋਟਾ ਜਿਹਾ।
ਚਲੋ ਬਈ, ਸਮਝੋ ਕਰਾਂ ਤੁਸੀਂ ਹੁਣ, ਬਥੇਰੇ ਕੌਲੇ ਕੱਛ ਲਏ। ਆਹ ਭੇਡ ਹਜੇ ਹੁਣੇ ਸੂ ਕੇ ਹਟੀ ਹੈ, ਘੰਟਾ ਕੁ ਪਹਿਲਾਂ ਹੀ। ਨਵੇਂ ਸੱਜਣ ਘਰ ਆਏ ਜੀਓ। ਮੋੜੀਂ ਮੋੜੀਂ ਵੇ ਗੁਲਜ਼ਾਰੀ, ਭੇਡਾਂ ਦੂਰ ਗਈਆਂ। ਫਿਰਦਾ ਗੁਲਜ਼ਾਰੀ ਭੇਡਾਂ ਮੋੜਦਾ। ਨਿਗਾਹ ਰੱਖੇਂਗੇ, ਠੀਕ ਹੈ ਨਾ? ਕੋਈ ਬਾਤ ਨਹੀਂ। ਬਾਈ ਹੋਰੀਂ ਚਲੇ ਗਏ ਭੇਡਾਂ ਚਾਰਨ ਤੇ ਸਾਨੂੰ ਦੇ ਗਏ ਜ਼ਿੰਮੇਵਾਰੀ। ਹਾਂਜੀ, ਹਾਂਜੀ, ਕੋਈ ਗੱਲ ਨਹੀਂ ਬਾਈ। ਆ ਪਈ ਇਹਨਾਂ ਦੀ ਸਬਜ਼ੀ। ਇੱਥੇ ਹੀ ਸੌਂਦੇ ਆ, ਇੱਥੇ ਹੀ ਰਹਿੰਦੇ ਆ ਇਹ। बजे आएंगे वापस भैया?
हम आएंगे 4-5 बजे।
5 बजे? ਠੀਕ ਹੈ।
वो चला गया होगा घर।
ਆਪਣੇ ਗੱਦੀ ਬਾਈ ਚਲੇ ਗਏ ਤੇ ਆਪਾਂ ਹੈਗੇ ਆ ਇੱਥੇ ਅੱਗ ਮਚਾਉਣ। ਜਦੋਂ ਉਹਨਾਂ ਨੇ ਆਉਣਾ ਨਾ ਮੁੜ ਕੇ, ਉਦੋਂ ਨੂੰ ਅੱਗ ਉੱਗ ਵਧੀਆ ਮਚਾ ਲੈਣੀ ਆਪਾਂ। 5 ਵਜੇ ਆਉਣਗੇ ਉਹ। ए मेरी महबूब, कहीं और मिला कर मुझको। ਇਹ ਆ ਜੀ ਕੁੱਤੀ ਫੇਕਾ।
ਮੱਚ ਪਈ ਕਾਕਾ ਜੀ, ਮੱਚ ਪਈ। ਮੈਂ ਤਾਂ ਫੂਕ ਦਿਆਂ ਜੰਗਲ। ਮੱਚ ਪਈ, ਮੱਚ ਪਈ। ਨਹੀਂ ਓ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਨਹੀਂ ਓ ਲੱਭਣੇ ਲਾਲ ਗਵਾਚੇ, ਨਹੀਂ ਓ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਨਹੀਂ ਓ ਲੱਭਣੇ, ਇਹ ਨਹੀਂ ਲੱਭਣੇ ਲਾਲ ਗਵਾਚੇ। ਆ ਜਾਓ ਉਰਾਂ ਦਿੱਲੀ ਵਾਲਿਓ, ਤੁਹਾਨੂੰ ਅੱਗ ਸਕਾਈਏ। ਕਿਹੜੀ ਬਲੈਕ ਟੀ, ਤੁਹਾਨੂੰ ਬੱਕਰੇ ਦੇ ਦੁੱਧ ਦੀ ਚਾਹ ਪਿਆਉਣੇ ਆ। ਮੱਚ ਪਈ ਨਾ। ਓਏ, ਇਕੱਲਾ ਹੀ ਰਹਿ ਗਿਆ ਤੂੰ? ਹੈਂ, ਦੂਜੇ ਬਾਈ ਹੋਰੀ ਗਏ? ਹੂੰ? ਚੱਲ ਤੈਨੂੰ ਛੱਡ ਕੇ ਆਉਣਾ ਸੀ ਤੇਰੇ ਭਰਾਵਾਂ ਕੋਲੇ। ਆ ਜਾ। ਆਲੂ ਭੁੰਨਦੇ ਆਪਾਂ, ਆਲੂ। ਮੱਚ ਪਈ ਅੱਗ ਓਏ ਮੁੰਡਿਆ। ਅੱਗ ਨੂੰ ਆਲੂਆਂ ਨੇ ਨੱਪ ਲਿਆ। ਭੁੱਜ ਗਿਆ, ਤਾਂ ਭੁੱਜ ਗਿਆ ਬਈ। ਤੇ ਸ਼ੱਕਰਕੰਦੀ ਵਰਗਾ ਬਣ ਗਿਆ। ਆ ਜਾਓ, ਆਲੂ ਖਾ ਲਓ ਗਾਇਜ਼। ਹੈਲੋ ਗਾਇਜ਼, ਗਾਇਜ਼ ਵੀਰੇ ਆਲੂ ਖਾ ਲਓ।
ਬਗਾਨੀ ਅੱਗ ਤੇ ਬਗਾਨੇ ਆਲੂ, ਭੁੱਖ ਆਪਣੀ ਆਪ ਦੀ। ਭੁੱਜ ਕੇ ਵੀ ਆਲੂ ਆਪਣੇ ਤਿਆਰ ਹੋ ਗਏ ਆ। ਇੱਕ ਆ ਪਿਆ।
ਅੱਗ ਬੁਝਾ, ਵੀ ਕਰ ਦੇ।
पहले अटैक कर रहा था, काफी दूर कर रहा था, तो सामने वाला बचा नहीं पाया।
ਹੂੰ?
आजा, आजा।
ਕਿਵੇਂ ਆ?
ये क्या लगा?
क्या हूँ? ਬਸ ਇਹ ਲੀਵਰ ਨੂੰ ਸਾਹ ਦਵਾ ਦਈਏ ਫਿਰ।
मैं
पावर बैंक मैंने ले ला तो वहाँ होता है। यो कना प्याणे चू जो यार। पावर बैंक में वो पावर बैंक।
ਰਾਤ ਨਾ ਇੱਥੇ ਬਹੁਤ ਜ਼ਿਆਦਾ ਮੀਂਹ ਆਇਆ, 4-5 ਘੰਟੇ ਮੀਂਹ ਆਈ ਗਿਆ ਤੇ ਬਾਈ ਹੋਰੀ ਇੱਥੇ ਹੀ ਪੈ ਰਹੇ ਆ ਇਸ ਰੁੱਖ ਦੇ ਥੱਲੇ। ਐਵੇਂ ਜ਼ਿੰਦਗੀ ਜਿਉਂਦੇ ਆ ਇਹ। ਇੱਥੇ ਇਹਨਾਂ ਦੀ ਨੂਣ ਮਿਰਚਾਂ ਮਸਾਲਾ ਹਲਦੀ ਸਾਰਾ ਕੁਝ ਇੱਥੇ ਹੀ ਆ। ਜੁਲਾਈ ਅਗਸਤ 'ਚ ਜਮਾਂ ਟੌਪ ਤੇ ਹੁੰਦੇ ਆ ਇਹ। ਉਸ ਤੋਂ ਬਾਅਦ ਜਿਵੇਂ ਜਿਵੇਂ ਮੌਸਮ ਠੰਡਾ ਹੋਈ ਜਾਂਦਾ, ਉਵੇਂ ਉਵੇਂ ਥੱਲੇ ਜਾਈ ਜਾਂਦੇ ਆ। ਹੋਰ ਹੁਣ ਇਹ ਮਤਲਬ ਲਗਭਗ 15 ਦਿਨ, 12-15 ਦਿਨ ਹੋਰ ਇੱਥੇ ਆ, ਉਸ ਤੋਂ ਬਾਅਦ ਫਿਰ ਥੱਲੇ ਥੱਲੇ ਜਾ ਵੜਨਗੇ ਜਮਾਂ। ਆਥਣ ਦੇ 6 ਵੱਜ ਗਏ ਆ, ਦਿਨ ਛਿਪ ਗਿਆ। ਕੁਆਰੀ ਪਾਸ ਤੇ ਅੱਜ ਆਪਣਾ ਇਹ ਦੂਜਾ ਬੇਸ ਕੈਂਪ ਆ। ਪਹਿਲਾਂ ਥੱਲੇ ਸੀਗਾ ਕਰਸ਼ੀ ਪਿੰਡ 'ਚ ਤੇ ਹੁਣ ਅੱਜ ਇਹਨਾਂ ਨੇ ਦੂਜਾ ਬੇਸ ਕੈਂਪ ਲਾਇਆ ਹੋਇਆ। ਅੱਜ ਆਪਾਂ ਇੱਥੇ ਰੁਕਾਂਗੇ। ਕੱਲ੍ਹ ਨੂੰ ਆਪਣਾ ਸਵੇਰੇ ਸਫ਼ਰ ਹੋਊਗਾ 8 ਕਿਲੋਮੀਟਰ ਬਾਅਦ ਦਾ। ਕੱਲ੍ਹ ਨੂੰ ਵੀ ਆਪਾਂ ਰਾਹ 'ਚ ਰੁਕਾਂਗੇ। ਪਰਸੋਂ ਆਪਾਂ ਕੁਆਰੀ ਪਾਸ ਪਹੁੰਚਾਂਗੇ। ਸੋ ਅੱਜ ਇੱਥੇ ਰੁਕੇ ਹੋਏ ਆ। ਆਪਣੇ ਜਿਹੜੇ ਕੈਂਪ ਲੱਗੇ ਹੋਏ ਆ ਉਹ ਤਾਂ ਪਾਸੇ ਲਾਏ ਹੋਏ ਆ। ਸਾਡਾ ਤਾਂ ਜੀਅ ਲੱਗ ਗਿਆ ਨਾ ਗੱਦੀਆਂ ਕੋਲੇ, ਅਸੀਂ ਇੱਥੇ ਹੀ ਬੈਠੇ ਆ। ਅੱਗ ਸੇਕੀ ਜਾਂਦੇ, ਇਹਨਾਂ ਕੋਲ ਰੋਟੀਆਂ ਖਾ ਲਈਆਂ, ਚਾਹ ਪੀ ਲਈ ਤੇ ਚਿੱਤ ਰਾਜੀ ਆ ਵਧੀਆ। ਤੇ ਇਸ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਨ ਲੱਗੇ ਆ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਸਾਰਾ ਕੁਝ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਤੇ ਆਪਾਂ ਘੁੰਮਦੇ ਫਿਰਦੇ ਹਾਂ uttrakhand ਦਾ ਗੜਵਾਲ ਇਲਾਕਾ।